ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਬਾਂਹ ਦੀ ਕਾਟ ਪਾਉਣੀ ਤੇ ਬਾਂਹ ਦੀ ਕਾਟ ਪਾਉਣ ਤੋਂ ਬਾਅਦ ਆਪਾਂ ਬਾਂਹ ਨੂੰ ਕਮੀਜ਼ ਦੇ ਨਾਲ ਕਿੱਦਾਂ ਅਟੈਚ ਕਰਨਾਗਾ, ਕਿੱਦਾਂ ਬਾਂਹ ਦੀ ਗਲਾਈ ਪਾਉਣੀ ਆ, ਕਿੱਦਾਂ ਆਪਾਂ ਨਾਪ ਲੈਣਾ। ਦੇਖੋ, ਆਪਾਂ ਕਟਿੰਗ ਟਾਈਮ ਵੀ ਤੁਹਾਨੂੰ ਦੱਸਦੇ ਹੁੰਨੇ ਆ, ਪਰ ਮੇਰੀਆਂ ਇੱਕ ਦੋ ਭੈਣਾਂ ਦੇ ਮੈਸੇਜ ਆਏ ਸੀ ਜੀ ਵੀ ਸਾਡਾ ਜਦੋਂ ਅਸੀਂ ਸਿਲਾਈ ਲਾਉਣੇ ਆ, ਸਾਡਾ ਕੱਪੜਾ ਵੱਧ ਘੱਟ ਜਾਂਦਾ। ਇੱਕ ਮੈਸੇਜ ਆਇਆ ਸੀ ਵੀ ਜਿਹੜਾ ਆਪਣਾ ਆਹ ਵਾਲਾ ਕੱਪੜਾ ਵੀ ਆਪਾਂ ਇਹਦੀ ਕਟਿੰਗ ਕਰਨੀ ਆ। ਦੇਖੋ, ਆਪਾਂ ਤੁਹਾਨੂੰ ਇਹ ਸਾਰੀਆਂ ਤੁਹਾਡੀਆਂ ਪ੍ਰੋਬਲਮਸ ਬਾਰੇ ਅੱਜ ਦੱਸਾਂਗੇ। ਦੇਖੋ, ਆ ਆਪਣੀ ਸਾਰੀ ਕਮੀਜ਼ ਦੀ ਜਿਹੜੀ ਨਾ ਸਟਿਚਿੰਗ ਆ ਗਈ, ਇਹ ਹੋਈ ਹੋਈ ਆ, ਪਲੇਟਸ ਵੀ ਪਈਆਂ ਹੋਈਆਂ ਨੇ, ਸਾਰਾ ਕੁਝ ਹੋਇਆ ਹੋਇਆ। ਇੱਕ ਸਾਈਡ ਸਿਲਾਈ ਰਹਿੰਦੀ ਹੈ, ਇੱਕ ਬਾਹਾਂ ਰਹਿੰਦੀਆਂ ਨੇ। ਦੇਖੋ, ਜਦੋਂ ਨਾ ਆਪਾਂ ਆਹ ਵਾਲੀ ਸਾਈਡ ਸਿਲਾਈ ਲਗਾਉਣੀ ਆ, ਖਾਸ ਕਰਕੇ ਹੈਵੀ ਸਾਈਜ਼ 'ਚ, ਠੀਕ ਆ ਜੀ। ਵੈਸੇ ਆਪਾਂ ਨੂੰ ਹਰ ਇੱਕ ਸਾਈਜ਼ ਦੇ ਵਿੱਚ ਜਦੋਂ ਸਾਈਡ ਸਿਲਾਈ ਲਾਉਣੀ ਆ, ਨਾਰਮਲ ਸਾਈਜ਼ਾਂ ਦੇ ਵਿੱਚ ਤਾਂ ਦੇਖੋ ਜੀ ਆਪਾਂ ਅੱਧਾ ਇੰਚ ਫਰੰਟ ਵਾਲਾ ਪੱਲਾ ਡਾਊਨ ਕਰਨਾ। ਡਾਊਨ ਕਰਕੇ ਜਿਹੜਾ ਇੱਧਰ ਆ ਪਲੇਟ ਪਾਉਣ ਤੋਂ ਬਾਅਦ ਨਾ ਕੱਪੜਾ ਵੱਧ ਘੱਟ ਜਾਂਦਾ, ਦੇਖੋ ਇਸ ਤਰ੍ਹਾਂ ਇੰਨਾ ਆ ਨੀਚੇ ਤੋਂ ਦੇਖੋ ਇਹ ਪੂਰਾ ਗਾ, ਠੀਕ ਆ ਜੀ। ਨੀਚੇ ਤੋਂ ਇਹ ਪੂਰਾ, ਸਾਈਡ ਤੋਂ ਇਹ ਵੱਧ ਘੱਟ ਜਾਂਦਾ ਹੈਗਾ। ਉਹ ਆਪਾਂ ਉੱਪਰੋਂ ਪਲੇਟ ਤੋਂ ਉੱਪਰੋਂ ਵਾਧਾ ਘਟਦਾ, ਇਹ ਆਪਾਂ ਇਦਾਂ ਹੀ ਰੱਖਣਾ। ਤੇ ਨਾ ਹੈਵੀ ਸਾਈਜ਼ 'ਚ ਜਿੱਦਾਂ 30, 24, 25, 26, 27, 28 ਜਿੰਨਾ ਵੀ ਸਾਈਜ਼ ਆ, ਹੈਵੀ ਸਾਈਜ਼ ਦੇ ਵਿੱਚ ਆਪਾਂ ਫਰੰਟ ਵਾਲਾ ਪੱਲਾ ਦੇਖੋ ਜੀ 1 ਇੰਚ ਡਾਊਨ ਕਰਨਾ। 1 ਇੰਚ ਡਾਊਨ ਕਰਕੇ ਆਪਾਂ ਫਿਰ ਸਾਈਡ ਸਿਲਾਈ ਲਾਵਾਂਗੇ। 1 ਇੰਚ ਡਾਊਨ ਕਰਨ ਦੇ ਨਾਲ ਕੀ ਹੋਊਗਾ? ਜਿਹੜਾ ਆਪਣਾ ਫਰੰਟ ਵਾਲਾ ਗਲਾ ਨਾ, ਇਹ ਦੇਖੋ ਜੀ ਇੰਨਾ ਆ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਇਹ ਅੱਗੇ ਨੂੰ ਆਉਣ ਲੱਗ ਜਾਊਗਾ। ਜਿਹੜੀ ਆਪਣੀ ਮਤਲਬ ਕਿ ਆ ਜਿਹਦੇ ਨਾਲ ਬਾਂਹ ਨੇ ਅਟੈਚ ਹੋਣਾ, ਆਪਣਾ ਸੈਂਟਰ ਆ ਬਣ ਜਾਣਾ। ਆ ਦੇਖੋ, ਆਹ ਵਾਲਾ, ਇਹ ਵਾਲਾ ਆਪਣਾ ਬਣ ਜੂ ਸੈਂਟਰ। ਜਿਹੜੀ ਬਾਂਹ ਦਾ ਆ ਦੇਖੋ ਇੱਥੇ ਬਾਂਹ ਦਾ ਆਪਾਂ ਕੱਟ ਲਗਾ ਕੇ ਹਿਸਾਬ ਲਾ ਲਓ ਚਾਹੇ ਐਵੇਂ, ਜਿਹੜਾ ਆ ਨਾ ਬਾਂਹ ਦਾ ਸੈਂਟਰ ਆ, ਉਹ ਆਹ ਵਾਲੀ ਚੀਜ਼ ਦੇ ਨਾਲ ਅਟੈਚ ਹੋਊਗਾ। ਜਦੋਂ ਆਪਣਾ ਫਰੰਟ ਵਾਲਾ ਪੱਲਾ ਦੇਖੋ ਜੀ ਇੰਨਾ ਅੱਗੇ ਨੂੰ ਰਹੂਗਾ, ਤਾਂ ਆਪਣਾ ਫਰੰਟ ਵਾਲਾ ਗਲਾ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਜਦੋਂ ਫਰੰਟ ਵਾਲਾ ਗਲਾ ਪਿੱਛੇ ਨਹੀਂ ਜਾਊਗਾ, ਆਪਣਾ ਇਦਾਂ ਆਪਣਾ ਜਿਹੜਾ ਗਲਾ ਗਾ ਆਪਣੇ ਨੈਕ ਦੇ ਨਾਲ ਇਦਾਂ ਹੀ ਰਹੂਗਾ, ਤਾਂ ਆਪਣੀ ਇੱਥੋਂ ਬ੍ਰੈਸਟ ਕੋਲੋਂ, ਕਮਰ ਕੋਲੋਂ ਜਿਹੜੀ ਫਿਟਿੰਗ ਆ ਉਹ ਪ੍ਰੋਪਰ ਸਹੀ ਬਣ ਕੇ ਤਿਆਰ ਹੁੰਦੀ ਹੈਗੀ। ਹੁਣ ਆਜੋ ਤੁਹਾਨੂੰ ਆਪਾਂ ਬਾਂਹ ਦੀ ਕਾਟ ਪਾਉਣੀ ਦੱਸਦੇ ਆ ਵੀ ਕਿੱਦਾਂ ਨਾਪ ਲੈਣਾ। ਦੇਖੋ, ਕਈ ਭੈਣਾਂ ਜਦੋਂ ਨਾਪਦੀਆਂ ਨੇ, ਤੀਰੇ ਵਾਲੀ ਸਿਲਾਈ ਕਰਕੇ ਵੀ ਦੇਖੋ ਪ੍ਰੋਬਲਮ ਆ ਜਾਂਦੀ ਹੈਗੀ। ਤੇ ਇੱਥੇ ਆਪਣੀ ਅੱਧਾ ਇੰਚ ਦੀ ਸਿਲਾਈ ਆ ਲੱਗ ਗਈ। ਹੁਣ ਆਪਾਂ ਉਨਾ ਹੀ ਨਾਪਾਂਗੇ ਜਿੰਨਾ ਦੇਖੋ ਆਪਾਂ ਨੂੰ ਚਾਹੀਦਾ। ਇੱਕ ਮਿੰਟ, ਆ ਲਓ ਜੀ, ਹੁਣ ਆਪਣਾ ਕੱਪੜਾ ਹਿੱਲੂਗਾ ਨਹੀਂ। ਆਪਾਂ ਦੇਖੋ ਹੁਣ ਇੱਥੋਂ ਪ੍ਰੋਪਰ ਰੱਖਣਾ ਇਸ ਤਰ੍ਹਾਂ, ਇੱਥੇ ਰੱਖ ਲਿਆ ਇੰਚੀ ਟੇਪ। ਆਪਾਂ ਫਰੰਟ ਵਾਲਾ ਪੱਲਾ ਨਾਪਣਾਗਾ, ਮੋਢਾ। ਦੇਖੋ, ਮੋਢਾ ਹੈਗਾ ਆਪਣਾ ਪੂਰਾ 10 ਇੰਚ ਤਿਆਰ ਹੈਗਾ, ਠੀਕ ਹੈ ਜੀ। 10 ਇੰਚ ਆਪਣਾ ਮੋਢਾ ਤਿਆਰ ਹੈਗਾ।
ਆਪਾਂ ਨਾ ਇੱਥੇ ਹੁਣ ਅੱਧਾ ਇੰਚ ਘਟਾ ਕੇ ਲੈਣਾ ਗਾ, ਠੀਕ ਆ ਜੀ। ਆਪਾਂ 9.5 ਇੰਚ ਤੇ ਨਿਸ਼ਾਨ ਲਾਉਣਾ ਗਾ। ਆ ਲਓ ਜੀ, 3 ਇੰਚ ਆਪਾਂ ਨੀਚੇ ਨੂੰ ਡਾਊਨ ਕਰਨਾ, 3 ਇੰਚ ਨੀਚੇ ਨੂੰ, ਉੱਪਰੋਂ ਆਪਾਂ ਲੈਣਾ ਦੇਖੋ ਜੀ 2.5 ਇੰਚ, ਠੀਕ ਹੈ ਜੀ। ਉੱਪਰੋਂ ਲਿਆ ਆਪਾਂ 2.5 ਇੰਚ ਤੇ ਇਹਨਾਂ ਨੂੰ ਆਪਾਂ ਦੇਖੋ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਲਾਈਨ ਬਣਾ ਲੈਣੀ ਆ। ਆਹ ਹੋ ਗਿਆ ਆਪਣਾ ਐਕਸਟਰਾ ਕੱਪੜਾ। ਇਸ ਤਰ੍ਹਾਂ ਨਾ ਸਿੱਧੀ ਲਾਈਨ ਬਣਾਉਣੀ ਆ ਇਸ ਤਰ੍ਹਾਂ। ਇਹਦਾ ਲਾਈਨ ਦਾ ਆਪਾਂ ਨਾ ਇੱਥੋਂ ਤੋਂ ਲੈ ਕੇ ਇੱਥੇ ਤੱਕ ਐਦਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਦੇਖੋ ਆਪਾਂ ਫਰੰਟ ਵਾਲੀ ਮੋਢੇ 'ਚ ਕਾਟ ਪਾਉਣੇ ਹੁੰਦੇ ਆ 1 ਇੰਚ ਦੀ, ਆਪਾਂ ਬਾਂਹ 'ਚ ਵੀ 1 ਇੰਚ ਦੀ ਪਾਉਣੀ ਆ। ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਇਸ ਤਰ੍ਹਾਂ ਪਾ ਦੇਣੀ ਆ। ਦੇਖੋ ਜੀ ਆਪਾਂ ਗਲਾਈ ਪਾਉਣੀ ਆ ਆਪਾਂ ਸਿਰੇ ਤੱਕ। ਫਰੰਟ ਵਾਲੀ ਕਾਟ ਚਾਹੇ ਤੁਸੀਂ ਹੁਣੀ ਪਾ ਲਓ, ਚਾਹੇ ਤੁਸੀਂ ਦੇਖੋ ਜਦੋਂ ਆਪਾਂ ਨਾ ਬਾਂਹ ਨੂੰ ਅਟੈਚ ਕਰਾਂਗੇ ਤੁਸੀਂ ਉਦੋਂ ਵੀ ਪਾ ਸਕਦੇ ਹੋ। ਦੇਖੋ ਆਪਣੀ ਆਹ ਵਾਲੀ ਕਾਟ ਪੈ ਗਈ। ਹੁਣ ਆਪਾਂ ਕੀ ਕਰਨਾ, ਦੋ ਪੱਲੇ ਚੱਕ ਲੈਣੇ ਆ ਤੇ ਦੋ ਪੱਲੇ ਦੇਖੋ ਆਪਾਂ ਨੀਚੇ ਛੱਡ ਦੇਣੇ ਆ ਤੇ ਆਪਾਂ ਫਰੰਟ ਵਾਲੇ ਦੋ ਪੱਲਿਆਂ ਦੇ ਵਿੱਚ ਕਾਟ ਪਾ ਲੈਣੀ ਆ। ਕਾਟ ਪਾਉਣੀ ਆ ਦੇਖੋ ਜੀ ਆਪਾਂ ਇਸ ਤਰ੍ਹਾਂ ਗਲਾਈ ਹਲਕੀ ਜਿਹੀ ਸਿਰੇ ਤੱਕ ਪਾਉਣੀ ਹੈਗੀ। ਆ ਲਓ ਜੀ, ਆ ਪੈ ਗਈ ਆਪਣੀ ਕਾਟ। ਇਸ ਤਰ੍ਹਾਂ ਪੈ ਜਾਂਦੀ ਆ ਬਾਂਹ ਦੀ ਕਾਟ। ਜਿੰਨੀ ਤੁਹਾਡੀ ਮੂਹਰੀ ਹੈਗੀ, ਦੇਖੋ ਇਹਨਾਂ ਦੀ ਮੂਹਰੀ ਹੈਗੀ ਆ ਜੀ 7 ਇੰਚ, ਠੀਕ ਆ ਜੀ। 7 ਇੰਚ ਆਪਾਂ ਮੂਹਰੀ ਰੱਖ ਕੇ ਇਹਨੂੰ ਆਪਾਂ ਆਹ ਵਾਲੇ ਹਿੱਸੇ ਦੇ ਨਾਲ ਦੇਖੋ ਜੀ ਮਿਲਾ ਲੈਣਾ। ਆ ਲਓ ਜੀ, ਆਹ ਹੋ ਗਿਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਹੁਣ ਆਪਾਂ ਤੁਹਾਨੂੰ ਇਸ ਦੀ ਸਿਲਾਈ ਕਰਕੇ ਦਿਖਾਉਣੇ ਆ। ਆ ਦੇਖੋ ਹੁਣ ਆਪਾਂ ਨਾ ਬਾਂਹ ਤੇ ਸਿਲਾਈ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਾ ਮੈਂ ਬਾਂਹ ਤੇ ਸਿਲਾਈ ਲਾਉਣ ਇੱਥੋਂ ਸ਼ੁਰੂ ਕਰਦੀ ਹੁੰਦੀ ਹਾਂ। ਇਸ ਤਰ੍ਹਾਂ ਜਿੱਥੇ ਆਪਣੀ ਨਿਸ਼ਾਨੀ ਆ ਉੱਥੇ ਆ ਕੇ ਆਪਾਂ ਸੂਈ ਵਿੱਚ ਰੱਖਣੀ ਆ ਤੇ ਮਸ਼ੀਨ ਇੱਧਰ ਨੂੰ ਮੋੜ ਲੈਣੀ ਆ ਤੇ ਇੱਥੋਂ ਨਾ ਆਪਾਂ ਸਿਲਾਈ ਡਬਲ ਕਰਨੀ ਆ 3-4 ਵਾਰੀ, ਤਾਂ ਕਿ ਨਾ ਇੱਥੋਂ ਆਪਣਾ ਉਧੜੇ ਨਾ। ਆ ਲਓ ਜੀ, ਆ ਦੇਖੋ, ਜੇ ਨਾ ਆਪਾਂ ਸਿਲਾਈ ਡਬਲ ਕਰਨੀ ਆ ਤਾਂ ਤੁਸੀਂ ਇੱਕ ਇੱਕ ਪੈਰ ਦੀ ਇੱਥੇ ਨਾ, ਮਤਲਬ ਕਿ ਇੱਕ ਇੱਕ ਪੈਰ ਇਧਰੋਂ ਬਾਹਰ ਰੱਖ ਕੇ ਮਾਰਨੀ ਆ। ਜੇ ਤੁਹਾਨੂੰ ਕਦੇ ਬਾਂਹ ਟਾਈਟ ਲੱਗੇ ਤਾਂ ਤੁਸੀਂ ਖੋਲ ਸਕਦੇ ਹੋ। ਆ ਦੇਖੋ ਜੀ, ਇੱਕ ਦਿਨ ਨਾ ਮੈਂ ਪਹਿਲਾਂ ਵੀਡੀਓ ਪਾਈ ਸੀਗੀ ਸਾਈਡ ਸਿਲਾਈ ਦੀ, ਉਸ ਦਿਨ ਨਾ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਆਪਾਂ ਆਹ ਵਾਲੇ ਕੱਪੜੇ ਦੀ ਕਟਿੰਗ ਕਰਨੀ ਆ। ਹਾਂਜੀ ਜੀ, ਦੇਖੋ ਆਪਾਂ ਇੱਥੋਂ ਨਿਸ਼ਾਨ ਲਾ ਲਓ, ਇੱਥੋਂ ਆਪਾਂ ਜ਼ਿਆਦਾ ਡੂੰਘਾਈ ਨਹੀਂ ਲੈ ਕੇ ਜਾਣੀ, ਕਿਉਂਕਿ ਇਹ ਨਾ ਜੇ ਜ਼ਿਆਦਾ ਡੂੰਘਾਈ ਲੈ ਕੇ ਜਾਵਾਂਗੇ ਤਾਂ ਆਪਣੇ ਪਿੱਛੇ ਮੋਢੇ ਨੂੰ ਖਿੱਚ ਪੈਣ ਲੱਗ ਜੂ। ਆਪਾਂ ਇਹ ਕੱਪੜੇ ਦੀ ਕਟਿੰਗ ਕਰਨੀ ਆ। ਜਿਹੜਾ ਆਪਾਂ ਫਰੰਟ ਵਾਲਾ ਪੱਲਾ ਨਾ ਡਾਊਨ ਕਰ ਲਿਆ, ਡਾਊਨ ਕਰਨ ਦੇ ਨਾਲ ਦੇਖੋ ਆਹ ਵਾਲਾ ਪਾਸਾ ਉੱਪਰ ਰਹਿ ਜਾਂਦਾ, ਇਹਦੀ ਆਪਾਂ ਕਰਨੀ ਆ ਕਟਿੰਗ। ਹੁਣ ਆਪਾਂ ਨਾ ਦੇਖੋ ਆਹ ਪੱਲਾ ਇਦਾਂ ਹੀ ਰੱਖਣਾ। ਆਪਾਂ ਦੋ ਆਹ ਪੱਟੀਆਂ ਬਣਾਈਆਂ ਨੇ, ਤੁੱਕੀਆਂ ਜਿਹੀਆਂ ਕਹਿ ਲਓ ਚਾਹੇ, 1-1 ਇੰਚ ਚੌੜੀਆਂ ਨੇ, 2.5-3 ਇੰਚ ਤੁਸੀਂ ਆਪਦੀ ਮਰਜ਼ੀ ਮੁਤਾਬਕ ਵੀ ਤੁਹਾਡਾ ਤੀਰਾ ਕਿੰਨਾ ਕੁ ਚੌੜਾ ਗਾ, ਤੁਸੀਂ ਉਹ ਲੰਬੀਆਂ ਕਰ ਸਕਦੇ ਹੋਗੇ। ਆ ਦੇਖੋ ਹੁਣ ਆਪਾਂ ਨਾ ਇਦਾਂ ਬਾਂਹ ਸਿੱਧੀ ਕਰ ਲਈ। ਬਾਂਹ ਨੂੰ ਸਿੱਧਾ ਕਰਨ ਤੋਂ ਬਾਅਦ ਆ ਦੇਖੋ ਆਹ ਬਾਂਹ ਵੀ ਸਿੱਧੀ ਕਰ ਲਈ ਆਪਾਂ, ਦੂਸਰੀ ਬਾਂਹ ਵੀ ਸਿੱਧੀ ਕਰ ਲੈਣੀ ਆ। ਕਮੀਜ਼ ਆਪਾਂ ਉਲਟਾ ਰੱਖਣਾ ਤੇ ਬਾਹਾਂ ਰੱਖਣੀਆਂ ਨੇ ਦੇਖੋ ਜੀ ਆਪਾਂ ਸਿੱਧੀਆਂ। ਦੇਖੋ ਆਹ ਦੇਖੋ ਆਪਣੀ ਬਾਂਹ ਹੋ ਗਈ ਸਿੱਧੀ। ਆਪਾਂ ਬਾਂਹ ਨੂੰ ਨਾ ਕਮੀਜ਼ ਕੱਪੜੇ ਦੇ ਅੰਦਰ ਕਰ ਲੈਣਾ ਇਸ ਤਰ੍ਹਾਂ। ਆ ਦੇਖੋ ਇੱਧਰ ਵੀ ਫਰੰਟ ਵਾਲੀ ਕਾਟ ਪਈ ਹੋਈ ਹੈਗੀ, ਇਹਦੇ ਵੀ ਜਿਹੜੀ ਫਰੰਟ ਵਾਲੀ ਕਾਟ ਆ ਇਹ ਅੱਗੇ ਰੱਖਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਜਿਹੜੀ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਆ ਇਹ ਆਹ ਵਾਲੀ, ਇਹਨੂੰ ਆਪਾਂ ਜਿਹੜੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਆ ਦੇਖੋ ਆਹ ਵਾਲੀ, ਦੋਵਾਂ ਨੂੰ ਆਪਾਂ ਇਦਾਂ ਆਪਸ ਦੇ ਵਿੱਚ ਮਿਲਾ ਲੈਣਾ। ਚੰਗੀ ਤਰ੍ਹਾਂ ਦੇਖੋ ਮਿਲਾ ਲਓ। ਇਹ ਇਸ ਤਰ੍ਹਾਂ ਸਿਲਾਈ ਉਹ ਜੋੜ ਦੇ ਉੱਪਰ ਆਪਾਂ ਜੋੜ ਧਰਨਾ ਗਾ, ਜਿਹੜੀ ਆ ਸਿਲਾਈ ਲੱਗੀ ਹੋਈ ਆ ਇਸ ਤਰ੍ਹਾਂ। ਇਸ ਤਰ੍ਹਾਂ ਧਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਇਹ ਇਸ ਤਰ੍ਹਾਂ ਸਿਲਾਈ ਰੱਖਣੀ ਹੈ। ਇਸ ਤਰ੍ਹਾਂ ਦੇਖੋ, ਮੈਂ ਕਦੇ ਇਹ ਚੀਜ਼ ਦਾ ਉਹ ਨਹੀਂ ਕੀਤਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, ਦੀਦੀ ਆਪਾਂ ਬਾਂਹ ਦਾ ਕੱਪੜਾ ਥੱਲੇ ਰੱਖਣਾ ਕਮੀਜ਼ ਦਾ, ਜਿੱਦਾਂ ਤੁਹਾਨੂੰ ਜੀ ਸਹੀ ਲੱਗਦਾ, ਬਸ ਆਪਣੀ ਸਿਲਾਈ ਸਹੀ ਵੱਜਣੀ ਚਾਹੀਦੀ ਆ, ਕੋਈ ਵਲ ਨਹੀਂ ਪੈਣੇ ਚਾਹੀਦੇ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਰੱਖ ਲਓ। ਕੋਈ ਵੀ ਆਪਾਂ ਕੱਪੜਾ ਖਿੱਚਣਾ ਨਹੀਂ ਹੈਗਾ, ਨਾ ਬਾਂਹ ਦਾ ਦੇਖੋ ਨਾ ਹੀ ਆਪਾਂ ਕਮੀਜ਼ ਦਾ। ਇਹ ਲਾਈਨਿੰਗ ਵਾਲੀ ਕੁੜਤੀ ਆ, ਆਪਾਂ ਚਾਰੇ ਤਹਿਾਂ ਬਰਾਬਰ ਰੱਖਣੀਆਂ ਨੇ ਇਸ ਤਰ੍ਹਾਂ।
ਨਾ ਜਦੋਂ ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦੀ ਬਾਂਹ ਘੁੰਮਦੀ ਹੈ ਜਾਂ ਬਾਂਹ ਨੂੰ ਖਿੱਚ ਪੈਂਦੀ ਹੈ, ਉਹ ਫੇਰ ਹੀ ਪੈਂਦੀ ਹੁੰਦੀ ਹੈ ਜੀ। ਇੱਕ ਬਾਂਹ ਨੂੰ ਖਿੱਚ ਉਦੋਂ ਪੈਂਦੀ ਹੁੰਦੀ ਹੈ ਜਦੋਂ ਬਾਂਹ ਆਪਣੀ ਨਾ ਤਾਂ ਪੌਣੀ ਹੋਵੇ, ਨਾ ਹੀ ਪੂਰੀ ਹੋਵੇ ਜੀ, ਨਾ ਹੀ ਹਾਫ ਹੋਵੇ। ਜਦੋਂ ਨਾ ਬਾਂਹ ਕੂਹਣੀਆਂ ਜਿਹੀਆਂ 'ਚ ਫਸੀ ਜਾਂਦੀ ਆ, ਉਦੋਂ ਆਪਣੀ ਬਾਂਹ ਨੂੰ ਫਿਰ ਉੱਪਰੋਂ ਵੀ ਖਿੱਚ ਪੈਣ ਲੱਗ ਜਾਂਦੀ ਹੈਗੀ। ਆਹ ਲਓ ਦੇਖੋ, ਆਹ ਆ ਗਿਆ ਆਪਣੀ ਤੀਰੇ ਵਾਲੀ ਸਿਲਾਈ, ਹਨਾ। ਇਹਦੇ ਨੀਚੇ ਆਪਾਂ ਆਹ ਵਾਲੀ ਰੱਖਣਾ ਵਾ, ਆਹ ਵਾਲਾ ਇਸ ਤਰ੍ਹਾਂ। ਇੱਥੋਂ ਵੀ ਨਾ ਆਪਾਂ ਧਿਆਨ ਨਾਲ ਮਾਰਨਾ, ਇੱਥੋਂ ਨਾ ਜੇ ਇਹ ਇੱਧਰ ਨੂੰ ਰਹਿ ਜਾਵੇ ਆਹ ਵਾਲੀ ਸਿਲਾਈ, ਤਾਂ ਵੀ ਆਪਣੇ ਇਹ ਸਿਲਾਈ 'ਚ ਫਲਾਵਟ ਆ ਜਾਂਦੀ ਹੈਗੀ। ਇਹਨੂੰ ਨਾ ਆਪਾਂ ਦੇਖੋ ਐਦਾਂ ਰੱਖਣਾ, ਬਿਲਕੁਲ ਇਸ ਤਰ੍ਹਾਂ, ਇਸ ਤਰ੍ਹਾਂ ਰੱਖ ਕੇ ਆਹ ਦੇਖੋ ਜੀ, ਆਪਣਾ ਨਾ ਤਾਂ ਬਾਂਹ ਦਾ ਕੱਪੜਾ ਵਧਿਆ ਘਟਿਆ ਤੇ ਨਾ ਹੀ ਆਪਣਾ ਕਮੀਜ਼ ਦਾ, ਠੀਕ ਹੈ ਜੀ। ਜਿਹੜਾ ਆਹ ਵਾਲਾ ਕੱਪੜਾ ਗਾ, ਇਹਨੂੰ ਆਪਾਂ ਨਾ ਕਈ ਵਾਰੀ ਆਪਾਂ ਇਦਾਂ ਹੀ ਕਰਕੇ ਸਿਲਾਈ ਲਗਾ ਦਿੰਨੇ ਆ, ਇਦਾਂ, ਇਹ ਇਸ ਤਰ੍ਹਾਂ ਇਦਾਂ। ਫਿਰ ਜਿੱਧਰ ਨੂੰ ਇਹ ਆਪਣਾ ਫੋਲਡ ਹੋਇਆ ਹੋਊ, ਉਧਰ ਨੂੰ ਆਪਣੀ ਸਾਈਡ ਸਿਲਾਈ ਨੂੰ ਵੀ ਖਿੱਚ ਪਊਗੀ ਤੇ ਆਪਣੀ ਬਾਂਹ ਨੂੰ ਵੀ ਖਿੱਚ ਪਊਗੀ। ਆਪਾਂ ਆਹ ਵਾਲਾ ਕੱਪੜੇ ਨੂੰ ਕੀ ਕਰਨਾ, ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਫੋਲਡ ਕਰ ਲਿਆ। ਦੇਖੋ, ਇਹ ਇੱਧਰ ਨੂੰ ਫੋਲਡ ਕੀਤਾ ਨਾ, ਇਹਨੂੰ ਦੂਸਰੇ ਸਾਈਡ ਫੋਲਡ ਕਰਨਾ। ਜੇ ਆਪਾਂ ਇੱਕ ਸਾਈਡ ਹੀ ਫੋਲਡ ਕਰਾਂਗੇ ਤਾਂ ਉੱਥੋਂ ਕੱਪੜੇ ਦੀ ਤਹਿ ਨੇ ਮੋਟੀ ਹੋ ਜਾਣਾ ਤੇ ਸਿਲਾਈ ਲਗਾਉਣੀ ਔਖੀ ਹੋ ਜਾਣੀ ਆ। ਆ ਦੇਖੋ, ਕੱਪੜੇ ਦੀਆਂ ਆਪਾਂ ਚਾਰੇ ਤਹਿਾਂ ਫੇਰ ਬਰਾਬਰ ਕਰ ਲੈਣੀਆਂ ਨੇ, ਇਹ ਇਸ ਤਰ੍ਹਾਂ। ਲਓ ਜੀ, ਆਹ ਆਪਣੀ ਸਿਲਾਈ ਲੱਗ ਗਈ। ਤੁਸੀਂ ਚਾਹੋ ਤਾਂ ਇਹ ਸਿਲਾਈ ਡਬਲ ਵੀ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆਂਗੇ ਵੀ ਆਪਣੀ ਬਾਂਹ ਦੀ ਜੜਾਈ ਕਿੱਦਾਂ ਹੋਈ ਹੈ। ਆ ਦੇਖੋ ਜੀ, ਆਪਣੀ ਬਾਂਹ ਦੀ, ਆਪਾਂ ਬਾਂਹ ਨੂੰ ਕਮੀਜ਼ ਦੇ ਨਾਲ ਦੇਖੋ ਇਹ ਐਦਾਂ ਅਟੈਚ ਹੋ ਗਿਆ। ਜਿਹੜੀ ਦੇਖੋ ਆਪਾਂ ਕਾਟ ਜਿੱਦਾਂ ਪਾਈ ਸੀਗੀ, ਦੇਖੋ ਉਦਾਂ ਹੀ ਆਪਣੀ ਬਾਂਹ ਦੀ ਜੜਾਈ ਹੋਈ ਹੈਗੀ। ਆ ਆਪਾਂ ਫਰੰਟ ਵਾਲਾ ਪੱਲਾ ਜਿੱਦਾਂ ਦੇਖੋ ਜੀ ਡਾਊਨ ਰੱਖਦੇ ਹੁੰਨੇ ਆ, ਉਹ ਬਾਂਹ ਦਾ ਜਿਹੜਾ ਹਾਫ ਆ, ਕਾਰਨਰ ਵਾਲਾ ਹੁੰਦਾ ਆਪਣੀ ਬਾਂਹ ਦਾ, ਇਹ ਆਪਾਂ ਇਹਦੇ ਨਾਲ ਨਹੀਂ, ਇਹ ਆਪਾਂ ਜਿੰਨਾ ਡਾਊਨ ਕੀਤਾ ਉਹਦਾ ਸੈਂਟਰ ਮੰਨ ਕੇ ਉਹਦੇ ਨਾਲ ਅਟੈਚ ਹੁੰਦਾ ਗਾ। ਤੇ ਜਦੋਂ ਆਪਣਾ ਫਰੰਟ ਵਾਲਾ ਪੱਲਾ ਡਾਊਨ ਰਹਿੰਦਾ ਗਾ, ਗਲਾ ਆਪਣਾ ਡਾਊਨ ਰਹਿੰਦਾ, ਤਾਂ ਆਪਣਾ ਫਰੰਟ ਵਾਲਾ ਪੱਲਾ ਪਿੱਛੇ ਨਹੀਂ ਜਾਂਦਾ। ਜਿਹੜੀਆਂ ਮੇਰੀਆਂ ਭੈਣਾਂ ਦੀ ਬਾਂਹ ਘੁੰਮਦੀ ਆ, ਉਹ ਦੇਖੋ ਜੀ ਤਾਂਹੀਓ ਘੁੰਮਦੀ ਹੁੰਦੀ ਆ। ਜਦੋਂ ਨਾ ਆਪਣੀ ਆਹ ਵਾਲੀ ਸਿਲਾਈ ਆ, ਜੇ ਇਹ ਆਪਾਂ ਖਿੱਚ ਕੇ ਬਾਂਹ ਦੀ ਸਿਲਾਈ ਲਾਵਾਂਗੇ ਵੀ ਆਪਾਂ ਬਾਂਹ ਦਾ ਕੱਪੜਾ ਪੂਰਾ ਨਹੀਂ ਆਉਂਦਾ ਜਾਂ ਕਮੀਜ਼ ਦਾ ਆਪਾਂ ਖਿੱਚ ਕੇ ਸਿਲਾਈ ਲਾ ਦਿੰਨੇ ਆ, ਤਾਂ ਜਦੋਂ ਆਹ ਵਾਲੀ ਮਤਲਬ ਕਿ ਜਿਹੜੀ ਸਿਲਾਈ ਹੈ, ਜੇ ਪਿੱਛੇ ਨੂੰ ਹੋਊ ਤਾਂ ਉਧਰ ਨੂੰ ਖਿੱਚ ਪੈਣ ਲੱਗ ਜੂ, ਜੇ ਫਰੰਟ ਵਾਲੇ ਪਾਸੇ ਨੂੰ ਜਾਊ ਤਾਂ ਫਰੰਟ ਵਾਲੇ ਪਾਸੇ ਖਿੱਚ ਪੈਣ ਲੱਗ ਜੂ। ਜਿਹੜੇ ਹਿੱਸੇ 'ਚ ਆਪਾਂ ਕਾਟ ਪਾਈ ਹੁੰਦੀ ਆ ਤੇ ਬਾਂਹ ਦੀ ਕਾਟ ਹੁੰਦੀ ਆ, ਜਦੋਂ ਇਦਾਂ ਕਾਟ ਦੀ ਜੜਾਈ ਹੁੰਦੀ ਆ ਨਾ, ਉਹੀ ਕਾਟ ਵਾਲੀ ਜਗ੍ਹਾ ਇੱਧਰ ਬਾਂਹ ਦੀ ਕਾਟ ਨਾਲ ਹੀ ਸਿਲਾਈ ਟਾਈਮ ਅਟੈਚ ਹੁੰਦੀ ਆ, ਤਾਂ ਕਦੇ ਵੀ ਆਪਣੀ ਬਾਂਹ ਘੁੰਮਦੀ ਨਹੀਂ ਹੈਗੀ, ਬਾਂਹ 'ਚ ਵਲ ਨਹੀਂ ਪੈਂਦੇ ਤੇ ਆਰਮ ਹੋਲ ਦੇ ਨੀਚੇ ਆਹ ਵਾਲੀ ਜਗ੍ਹਾ 'ਚ ਝੋਲ ਨਹੀਂ ਪੈਂਦਾ। ਦੇਖੋ ਜੀ, ਜੇ ਤੁਹਾਨੂੰ ਆਪਣਾ ਬਾਂਹ ਅਟੈਚ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।